ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰਾ ਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਸਾਡੇ ਚੈਨਲ ਤੇ ਨਵੇਂ ਆਏ ਹੋ, ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ। ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਹੁਣ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਧਿਆਨ ਨਾਲ ਸੁਣਿਓ ਜਿਵੇਂ ਮੈਂ ਕਹੂੰਗੀ। ਦੇਖੋ, ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਦੇ ਨਾਲ ਸਾਡੇ ਵੱਡੇ ਵੱਡੇ ਫਾਇਦੇ ਹੋ ਜਾਂਦੇ ਨੇ। ਘਰ ਦੀ ਕਰੋਪੀ ਕਿੱਥੋਂ ਸ਼ੁਰੂ ਹੁੰਦੀ ਆ? ਸਾਡੀ ਦੇਹਲੀਆਂ ਤੋਂ। ਜਿਹੜੀ ਸਾਡੀ ਦਹਿਲੀਜ਼ ਆ, ਕਈ ਭੈਣਾਂ ਕੀ ਕਰਦੀਆਂ ਨੇ, ਸਬਜ਼ੀ ਚੀਰੀ ਕੌਲੇ ਦੇ ਨਾਲ ਲਾਤੀ, ਕੋਈ ਚੱਪਲ ਜੁੱਤੀ ਟੁੱਟ ਗਈ ਕੌਲੇ ਨਾਲ ਰੱਖਤੀ, ਘਰ ਦਾ ਕੂੜਾ ਸੁੰਬਰਿਆ ਕੌਲੇ ਨਾਲ ਲਾਤਾ। ਇੱਥੇ ਤੱਕ ਕਿ ਬੱਚੇ ਨੇ ਲੈਟਰਿਨ ਕੀਤੀ ਹੈ, ਪੋਟੀ ਕੀਤੀ, ਉਹਦਾ ਜਿਹੜਾ ਡੈਪਰ ਲਾਇਆ ਉਹ ਵੀ ਬਾਹਰ ਕੌਲੇ ਨਾਲ ਰੱਖਤਾ। ਜਾਂ ਫਿਰ ਕੀ ਜਿਹੜਾ ਡਸਟਬੀਨ ਆ ਜਿਹੜਾ ਸਾਡਾ ਕੂੜੇ ਦਾ ਰੱਖਿਆ ਹੁੰਦਾ, ਉਹ ਵੀ ਕੌਲੇ ਦਾ ਰੱਖਿਆ ਹੁੰਦਾ। ਭਾਈ, ਕੌਲੇ ਦੇ ਨਾਲ ਇਹੋ ਜਿਹੀ ਕੋਈ ਚੀਜ਼ ਨਾ ਰੱਖੋ। ਜੇ ਚੰਗਾ ਕੰਮ ਨਹੀਂ ਕਰਨਾ ਤਾਂ ਮਾੜਾ ਵੀ ਨਾ ਕਰਿਆ ਕਰੋ। ਦੇਖੋ, ਛੋਟੇ ਛੋਟੇ ਤੁਹਾਨੂੰ ਮੈਂ ਕੰਮ ਦੱਸੂੰਗੀ, ਜੇ ਕਰੋਗੀਆਂ ਸੁੱਖ ਪਾਉਂਗੀਆਂ। ਕਰਨਾ ਤਾਂ ਦੇਖੋ ਮੇਰੀਆਂ ਭੈਣਾਂ ਨੇ, ਧੀਆਂ ਨੇ ਹੁੰਦਾ, ਇਹ ਕੰਮ ਮੁੰਡੇ ਨਹੀਂ ਕਰਦੇ। ਜੇ ਮੈਂ ਕਹਾਂ ਮੇਰੇ ਭਰਾ ਕਰਨਗੇ, ਮੇਰੇ ਬੱਚੇ ਕਰਨਗੇ, ਇਹ ਕੰਮ ਹਮੇਸ਼ਾ ਲੇਡੀ ਦੀ ਜ਼ਿੰਮੇਵਾਰੀ ਹੈ। ਲੇਡੀ ਵਾਲੇ ਕੰਮ ਨੇ, ਲੇਡੀ ਹੀ ਘਰ ਨੂੰ ਉੱਤੇ ਲੈ ਕੇ ਜਾਂਦੀ ਹੈ, ਲੇਡੀ ਹੀ ਘਰ ਨੂੰ ਥੱਲੇ ਲੈ ਕੇ ਆਉਂਦੀ। ਅਗਰ ਛੋਟੀ ਛੋਟੀਆਂ ਗੱਲਾਂ ਦਾ ਧਿਆਨ ਰੱਖਣ ਲੱਗ ਜਾਓ। ਇੱਕ ਮੈਂ ਤੁਹਾਨੂੰ ਗੁਪਤ ਗੱਲ ਦੱਸਦੀ ਹਾਂ, ਜਿਹੜਾ ਤੁਹਾਡਾ ਅੰਡਰਵੀਅਰ ਆ ਉਹਨੂੰ ਨਾ ਕਦੇ ਵੀ ਤਾਰ ਤੇ ਨਾ ਪਾਓ ਸੁੱਕਣਾ। ਉਹਨੂੰ ਜਦੋਂ ਵੀ ਪਾਉਣਾ ਸਿਰ ਤੋਂ ਨੀਵਾਂ ਸੁੱਕਣਾ ਪਾਓ, ਸਿਰ ਤੋਂ ਉੱਚਾ ਸੁੱਕਣਾ ਨਾ ਪਾਓ ਕਦੇ ਵੀ। ਅੱਗੇ ਬੁੜੀਆਂ ਤਾਰ ਤੇ ਕਿਉਂ ਨਹੀਂ ਸੀ ਪਾਉਣ ਦਿੰਦੀਆਂ? ਉਹ ਵਜ੍ਹਾ ਇਹੀ ਸੀ, ਜਦੋਂ ਤੁਸੀਂ ਸਿਰ ਤੋਂ ਉੱਚਾ ਅੰਡਰਵੀਅਰ ਪਾਉਂਦੇ ਹੋ ਨਾ, ਤੁਹਾਡੇ ਉੱਤੇ ਗ੍ਰਹਿ, ਰਾਹੂ, ਸ਼ਨੀ, ਸਾਰੇ ਮੰਗਲ ਵਗੈਰਾ ਸਾਰੇ ਇਕੱਠੇ ਹੋ ਜਾਂਦੇ ਨੇ। ਇੱਕ ਕਦੇ ਭੁੱਲ ਕੇ ਵੀ ਆਪਣੇ ਸਿਰ ਤੋਂ ਉੱਚਾ ਨਾ ਪਾਓ। ਜਦੋਂ ਵੀ ਪਾਉਣਾ, ਅੱਜ ਕੱਲ੍ਹ ਤਾਂ ਸਟੈਂਡ ਆਉਂਦੇ ਨੇ, ਸਟੈਂਡ ਵੀ ਉੱਚੇ ਨੇ ਸਿਰ ਤੋਂ, ਨੀਵੇਂ ਵਾਲਾ ਜਿਹੜਾ ਉਹਦਾ ਬਣਿਆ ਹੋਇਆ ਪਾਰਟ ਉੱਥੇ ਸੁੱਕਣਾ ਪਾ ਦਿਓ। ਭਾਵੇਂ ਉਹ ਬੱਚੇ ਦਾ ਅੰਡਰਵੀਅਰ ਆ, ਭਾਵੇਂ ਉਹ ਸਿਆਣੇ ਦਾ, ਭਾਵੇਂ ਉਹ ਨਿਆਣੇ ਦਾ, ਭਾਵੇਂ ਉਹ ਲੇਡੀ ਦਾ, ਕਿਸੇ ਦਾ ਵੀ ਹੈ, ਸਿਰ ਤੋਂ ਉੱਚਾ ਅੰਡਰਵੀਅਰ ਨਾ ਪਾਓ। ਹੋਰ ਜਿਹੜਾ ਮਰਜ਼ੀ ਕੱਪੜਾ ਜਿੱਥੇ ਮਰਜ਼ੀ ਪਾਓ। ਹੁਣ ਤੁਸੀਂ ਕੀ ਕਰਨਾ, ਕੂੜੇ ਤਾਂ ਗੱਲ ਹੋ ਗਈ ਵੀ ਦੇਹਲੀਆਂ ਤੇ ਨਹੀਂ ਰੱਖਣਾ। ਸਵੇਰੇ ਉੱਠੋ, ਥੋੜ੍ਹਾ ਥੋੜ੍ਹਾ ਦੇਹਲੀਆਂ ਤੇ ਦੁੱਧ ਦਾ ਛਿੱਟਾ ਦੇ ਦਿਓ। ਦੇਹਲੀ ਭਾਵੇਂ ਕਿਸੇ ਵੀ ਪ੍ਰਕਾਰ ਦੀ ਹੈ, ਮੈਂ ਅੱਗੇ ਵੀ ਦੱਸਿਆ ਸੀ, ਭਾਵੇਂ ਕੱਚੀ ਹੈ, ਭਾਵੇਂ ਪੱਕੀ ਹੈ, ਭਾਵੇਂ ਸਨਮੈਕਾ ਲੱਗਿਆ, ਭਾਵੇਂ ਪੱਥਰ ਲੱਗਿਆ, ਤੁਸੀਂ ਉੱਥੇ ਦੋ ਪਾਣੀ ਦੀਆਂ ਬਾਲਟੀਆਂ ਮਾਰੋ ਤੇ ਰੜਕਾ ਫੇਰ ਦਿਓ। ਮਾਂ ਲੱਛਮੀ ਤੁਹਾਡੇ ਘਰ ਨੂੰ ਛਮ ਛਮ ਕਰਦੀ ਭੱਜੀ ਆਊਗੀ, ਗਰੰਟੀ ਨਾਲ ਕਹਿੰਦੀ ਆ ਮੈਂ, ਐਵੇਂ ਦਮ ਨਾਲ ਗੱਲ ਕਰਦੀ ਹੁੰਦੀ ਆ, ਪਾਣੀ ਪਰੋਲ ਮੇਰੀ ਕੋਈ ਗੱਲ ਨਹੀਂ ਹੁੰਦੀ।
ਪਹਿਲਾਂ ਮੈਂ ਉਸ ਚੀਜ਼ ਦਾ ਰਿਜ਼ਲਟ ਦੇਖਦੀ ਹਾਂ, ਫਿਰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ। ਹੁਣ ਤੁਸੀਂ ਕੀ ਕਰਨਾ, ਕਾ ਦੇਖੋ ਕੱਲ੍ਹ ਨੂੰ ਸ਼ਨੀਵਾਰ ਆ, ਉਦੋਂ ਬਾਅਦ ਵੀ ਸ਼ਨੀਵਾਰ, ਸੌਰੀ ਜਾਣੀ ਮੈਂ ਵੀਡੀਓ ਹੁਣ ਅਪਲੋਡ ਸ਼ੁੱਕਰਵਾਰ ਨੂੰ ਬਣਾਉਣ ਲੱਗੀ ਕਿ ਸ਼ਨੀਵਾਰ ਨੂੰ ਤਾਂ ਮੈਂ ਪਾ ਦੇਣੀ ਆ ਸਵੇਰੇ, ਸਮਝ ਲਓ ਵੀ ਸ਼ਨੀਵਾਰ ਤੋਂ ਸ਼ਾਮ ਨੂੰ ਤੁਸੀਂ ਇੱਕ ਦੀਵਾ ਜਗਾਉਣਾ ਸ਼ੁਰੂ ਕਰਨਾ। ਦੀਵਾ ਕਿਵੇਂ ਜਗਾਉਣਾ, ਅੱਗੇ ਪਹਿਲਾਂ ਮੈਂ ਚਮੱਖਾ ਦੀਵੇ ਬਾਰੇ ਵੀ ਦੱਸਿਆ ਸੀ ਵੀ ਹਰ ਸ਼ਨੀਵਾਰ ਚਮੱਖਾ ਦੀਵਾ ਜਗਾਓ। ਜਿਹੜਾ ਚਮੱਖਾ ਜਗਾਉ ਜਲਾਉਂਦੇ ਨੇ ਉਹ ਵੀ ਠੀਕ ਆ, ਤੇ ਇਹਦੇ ਨਾਲ ਜੇ ਤੁਸੀਂ ਇੱਕ ਦੀਵਾ ਹੋਰ ਜਗਾਉਣ ਲੱਗ ਜਾਓ, ਤੁਸੀਂ ਕੀ ਕਰਨਾ, ਮਿੱਟੀ ਦਾ ਦੀਵਾ ਲੈਣਾ, ਉਹਦੇ ਵਿੱਚ ਸਾਬਤ ਚਿੱਟੇ ਚੌਲ ਪਾਉਣੇ ਨੇ, ਥੋੜ੍ਹੇ ਜਿਹੇ, ਕੋਈ ਇੰਨੇ ਨਹੀਂ ਪਾਉਣੇ, ਥੋੜ੍ਹੇ ਜਿਹੇ ਪਾਉਣੇ ਨੇ। ਉਹਦੇ ਵਿੱਚ ਦੋ ਚਾਰ ਟੁਕੜੀਆਂ ਕਪੂਰ ਦੀਆਂ ਪਾਉਣੀਆਂ ਨੇ। ਦੇਸੀ ਘਿਓ ਦਾ ਦੀਵਾ ਹਰ ਸ਼ਨੀਵਾਰ ਜਗਾਉਣਾ ਕਰ ਦਿਓ। ਅਗਰ ਜੇ ਤੁਸੀਂ ਡੇਲੀ ਕਰਤਾ, ਮੈਂ ਕਹਿੰਦੀ ਹਾਂ ਤੁਹਾਡੇ ਘਰੋਂ ਲੱਛਮੀ ਆਉਣੋਂ ਕੋਈ ਨਹੀਂ ਰੋਕ ਸਕਦਾ। ਦੁਨੀਆ ਦਾ ਕੋਈ ਇਹੋ ਜਿਹਾ ਨਹੀਂ ਸ਼ਕਤੀ ਜਿਹੜੀ ਤੁਹਾਡੇ ਘਰੋਂ ਲੱਛਮੀ ਆਉਣੋਂ, ਤੁਹਾਡੇ ਘਰੋਂ ਪੈਸਾ ਆਉਣਾ ਰੋਕ ਦੂਗੀ। ਮਾਂ ਲੱਛਮੀ ਦੌੜੀ ਦੌੜੀ ਆਊਗੀ ਜੇ ਤੁਸੀਂ ਇਹ ਕੰਮ ਕਰੋਗੇ। ਅਸੀਂ ਕਿਉਂ ਅੱਗੇ ਕਹਿੰਦੇ, ਅੱਗੇ ਜੀ ਲੋਕਾਂ ਦੇ ਖਰਚੇ ਹੀ ਨਹੀਂ ਸੀ ਜੀ, ਹੁਣ ਖਰਚੇ ਜ਼ਿਆਦਾ ਨੇ ਭਾਈ। ਅੱਗੇ ਆਮਦਨ ਵੀ ਹੈ ਨਹੀਂ ਸੀ ਲੋਕਾਂ ਕੋਲੇ, ਪੈਸੇ ਫੇਰ ਵੀ ਉਹਨਾਂ ਕੋਲੇ ਘੜਿਆਂ ਦੇ ਘੜੇ ਨਿਕਲਦੇ ਸੀ, ਐਨੇ ਇੰਨੀਆਂ ਤਾਂ ਟੂਮਾਂ ਹੁੰਦੀਆਂ ਸੀ, ਤੱਕੜੀ ਨਾਲ ਜੋਖਦੇ ਸੀ ਉਹ ਲੋਕ। ਹੈਂ, ਸਾਡੇ ਮਤਲਬ ਦਾਦੇ ਪੜਦਾਦੇ ਨਾਨੇ ਨਾਨੀਆਂ ਇੰਨੇ ਸੋਨਾ ਚਾਂਦੀ ਹੁੰਦਾ ਸੀ, ਐਨੇ ਨੇ ਕਹਿੰਦੇ ਗਾਗਰਾਂ ਭਰੀਆਂ ਹੁੰਦੀਆਂ ਸੀ ਉਹਨਾਂ ਕੋਲ। ਤਾਂ ਫਿਰ ਕਹਿੰਦੇ ਖਰਚਾ ਨਹੀਂ ਸੀ ਕਰਦੇ। ਖਰਚਾ ਕਿਉਂ ਨਹੀਂ ਸੀ ਕਰਦੇ? ਬੱਚੇ ਕਿੰਨੇ ਕਿੰਨੇ ਸੀ, ਪਾਲਦੇ ਨਹੀਂ ਸੀ। ਇੱਕ ਕੀ ਪੜ੍ਹਾਈ ਉਹ ਘੱਟ ਸੀ, ਪੜ੍ਹਾਈ ਵੀ ਕੀ ਘੱਟ ਸੀ, ਕੰਮ ਦਾ ਲਾਲਚ ਹੁੰਦਾ ਸੀ ਲੋਕਾਂ ਨੂੰ। ਅੱਗੇ ਭਈਏ ਛਈਏ ਨਹੀਂ ਸੀ ਆਉਂਦੇ। ਹੈਂ, ਅਗਲਾ ਕਹਿੰਦਾ ਸੀ ਤੂੰ ਡੰਗ ਹਰਾ ਚਾਰ ਲਾ, ਹਰਿਆ ਡੰਗਰ ਚਾਰ ਲਾ, ਤੂੰ ਹਰਾ ਵੱਢ ਲਿਆ, ਤੂੰ ਫਲਾਨੇ ਉਹ ਕਰ ਲਾ, ਉਹ ਕਰ ਲਾ। ਚੱਲ ਉਹ ਸਾਡੇ ਲੋਕਾਂ ਨਾਲੋਂ ਜ਼ਿਆਦਾ ਕਾਮਯਾਬ ਵੀ ਸੀ ਲੋਕ। ਹੁਣ ਅਸੀਂ ਪੜ੍ਹ ਲਿਖ ਕੇ ਵੀ ਉਨੇ ਕਾਮਯਾਬ ਨਹੀਂ ਹੈਗੇ। ਉਨ ਇੰਨਾ ਨਾ ਸੋਨਾ, ਇੰਨਾ ਨਾ ਚਾਂਦੀ ਦਿਖਾ ਦੇਵੇ ਕੋਈ ਮੈਨੂੰ, ਇੰਨੇ ਇੰਨੇ ਮੋਹਰਾਂ ਕਿਸੇ ਦੇ ਘਰੇ ਹੋਣਗੀਆਂ? ਹੁਣ ਦੋ ਤੋਲੇ ਸੋਨਾ ਨਹੀਂ ਨਿਕਲਦਾ ਕਿਸੇ ਦੇ ਘਰੋਂ। ਹੂੰ ਕੀ ਕਹਿਣਾ, ਕੋਈ ਬਿਰਲਾ ਘਰ ਹੋਊ ਜਿੱਥੇ ਹੋਊ ਭਾਈ ਅੱਧਾ ਕਿਲੋ ਸੋਨਾ ਪਿਆ। ਹੂੰ ਗੱਲ ਸੱਚੀ ਹੈ, ਦੇਖੋ ਕੌੜੀ ਜ਼ਰੂਰ ਹੁੰਦੀ ਹੈ ਮੇਰੀ ਥੋੜ੍ਹੀ ਜਿਹੀ। ਉਹ ਕਿਉਂ ਹੁਣ ਕਹਿੰਦੇ ਖਰਚੇ ਜ਼ਿਆਦੇ ਨੇ, ਆਮਦਨਾਂ ਵੀ ਬਹੁਤ ਨੇ, ਅਸਮਾਨਾਂ ਨੂੰ ਛੂੰਹਦੀਆਂ ਨੇ, ਪਰ ਗਲਤੀਆਂ ਸਾਡੀਆਂ ਕਰਕੇ ਪੈਸਾ ਨਹੀਂ ਟਿਕਦਾ। ਇੱਕ ਤਾਂ ਸ਼ਨੀ ਸ਼ੁੱਕਰਵਾਰ ਵਾਲ ਕਟਾਉਂਦੀਆਂ ਨੇ ਜਾ ਕੇ ਧੀਆਂ ਭੈਣਾਂ, ਵਾਲ ਕਟਾਉਣੋਂ ਹੀ ਹਟ ਜਾਣ ਜੇ ਬਾਹਲੀ ਗੱਲ ਹੀ ਲੈ, ਵਾਲ ਕਟਾਉਣੋਂ ਹਟ ਜਾਣ, ਐਤਵਾਰ ਨੂੰ ਨਹੁੰ ਕਟਾਉਣ ਲੱਗ ਜਾਣ। ਲੈ ਮੈਂ ਕਹਿੰਦੀ ਹਾਂ ਜੇ ਘਰ ਦੇ ਵਿੱਚ ਜਿਹੜੇ ਅੰਬਾਨੀ ਅਡਵਾਨੀ ਰੀਸਾਂ ਕਰਦੇ ਨੇ ਸੀ ਵੱਡੇ ਵੱਡੇ, ਉਹ ਭਾਈ ਵੱਡੇ ਵੱਡੇ ਪੁੰਨਦਾਨ ਬਹੁਤ ਕਰਦੇ ਨੇ, ਉਹ ਤਾਂ ਹਵਨ ਵੀ ਸੋਨੇ ਚਾਂਦੀ ਦਾ ਕਰਦੇ ਨੇ। ਅਸੀਂ ਰੀਸ ਕਰਦੇ ਹਾਂ ਦੂਜੇ ਦੀ ਦੇਖ ਕੇ, ਬਾਹਰਲੀਆਂ ਕੰਟਰੀਆਂ ਦੀ ਰੀਸ ਕਰਦੇ ਹਾਂ।
ਪਰ ਜਿਹੜੀ ਸਾਡੇ ਮਰਜ਼ਾਦਾ, ਸਾਡੀ ਧਰਤੀ ਦੀ ਮਰਜ਼ਾਦਾ, ਉਹ ਸਾਡੇ ਤੇ ਚਾਲੂ ਆ, ਉਹ ਸਾਡੇ ਤੇ ਕਾਨੂੰਨ ਆ, ਉਹਦਾ ਦਾਇਰੇ 'ਚ ਆ। ਸਾਡੇ ਬਾਹਰ ਜਾ ਕੇ ਵੀ ਦੁਖੀ ਨੇ, ਉਹ ਮੰਨਣੋਂ ਹਟ ਗਏ ਨਾ ਜਦ ਬੜੇ ਇੱਧਰੋਂ ਗਏ ਨੇ। ਅਸੀਂ ਤਾਂ ਜੀ ਕਿਸੇ ਨੂੰ ਨਹੀਂ ਮੰਨਣਾ ਦੇਵੀ ਦੇਵਤੇ ਨੂੰ, ਇੱਧਰ ਤਾਂ ਅੰਗਰੇਜ਼ ਮੰਨਦੇ ਹੀ ਨਹੀਂ ਗੇ, ਅਸੀਂ ਕਿਉਂ ਮੰਨੀਏ? ਉਹ ਭਾਈ, ਤੁਹਾਡੀ ਜਨਮ ਭੂਮੀ ਅਸਲੀ ਇੰਡੀਆ, ਦੇਵੀ ਦੇਵਤਿਆਂ ਦੀ, ਪੀਰਾਂ ਪੈਗੰਬਰਾਂ ਦੀ, ਗੁਰੂਆਂ ਮਹਾਪੀਰਾਂ ਦੀ ਧਰਤੀ ਹੈ ਇਹ। ਭਾਵੇਂ ਜਿੱਥੇ ਮਰਜ਼ੀ ਚਲੇ ਜਾਓ, ਅੰਸ਼ ਤੁਹਾਡੀ ਉਹੀ ਆ। ਇਹ ਗੱਲ ਮੰਨਣੀ ਪਊ। ਜਿੰਨਾ ਚਿਰ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਅਪਣਾਉਂਦੇ, ਉਨਾ ਚਿਰ ਦੁਖੀ ਰਹੋਗੇ। ਤੁਹਾਡੀ ਔਲਾਦ ਦੁਖੀ, ਤੁਸੀਂ ਦੁਖੀ। ਰਿਸ਼ਤੇ ਨਹੀਂ ਹੁੰਦੇ ਔਲਾਦ ਦੇ, ਕਿਉਂ ਨਹੀਂ ਹੁੰਦੇ? ਕੁੜੀਆਂ ਕੁਆਰੀਆਂ ਬੈਠੇ, ਕੁੜੀਆਂ ਦੇ ਰਿਸ਼ਤੇ ਨਹੀਂ ਹੁੰਦੇ ਛੇਤੀ ਛੇਤੀ, ਮੰਨਦੀਆਂ ਨਹੀਂ ਵਿਆਹ ਕਰਾਉਣਾ, ਕਿਉਂ ਨਹੀਂ ਮੰਨਦੀਆਂ? ਅਸੀਂ ਉਹਨਾਂ ਚੀਜ਼ਾਂ ਨੂੰ ਛੱਡਤਾ, ਮੈਂ ਮੇਰੀ ਦੇ ਵਿੱਚ ਫਸ ਗਏ। ਜੋ ਹਾਂ, ਅੱਜ ਕੱਲ੍ਹ ਦੇ ਬੱਚੇ ਪਤਾ ਕੀ ਕਹਿੰਦੇ ਨੇ ਮਾਂ ਬਾਪ ਨੂੰ? ਤੁਸੀਂ ਮੰਨ ਲਓ, ਅਸੀਂ ਨਹੀਂ ਇਹਨਾਂ ਨੂੰ ਮੰਨਣਾ। ਅੱਗੇ ਬੱਚੇ ਸਾਹ ਨਹੀਂ ਸੀ ਲੈਂਦੇ ਮਾਂ ਬਾਪ ਉਰੇ, ਜਿਵੇਂ ਕਹਿੰਦੇ ਸੀ, ਜੇ ਮਿੱਟੀ ਨੂੰ ਕਹਿੰਦੇ ਸੀ ਨਾ, ਮਿੱਟੀ ਦੀ ਢੇਰੀ ਨੂੰ ਮੱਥਾ ਟੇਕਦੇ ਤਾਂ ਉਹਨੂੰ ਵੀ ਟੇਕਦੇ ਸੀ। ਹੁਣ ਜੇ ਕਹਿੰਦੇ ਨਾ ਘਰ 'ਚ ਦਾਦੀ ਦਾਦਾ ਨੇ, ਉਹਨੂੰ ਨਮਸਕਾਰ ਕਰਦੇ, ਮੱਥਾ ਟੇਕਦੇ, ਜਾਂ ਮਾਮੀ ਆਈ ਹੈ, ਮਾਮਾ ਆਇਆ, ਮੋਬਾਈਲ ਤੇ ਹੀ ਲੱਗੇ ਰਹਿੰਦੇ। ਮਾਮਾ ਮਾਮੀ ਨਾਨੀ ਤੱਕ ਕੋਈ ਮਤਲਬ ਹੀ ਨਹੀਂ ਗਾ ਕਿਸੇ ਨੂੰ। ਇਹਨਾਂ ਚੀਜ਼ਾਂ ਨਾਲ ਸਾਡੇ ਕਰਮਾਂ ਦੇ ਜਿਹੜੇ ਗ੍ਰਹਿ ਚੱਕੀਆਂ ਨੇ ਪੁੱਠੀਆਂ ਚੱਲਣ ਲੱਗ ਗਈਆਂ, ਹੋਰ ਗੱਲ ਕੁਛ ਨਹੀਂ। ਜੇ ਥੋੜ੍ਹਾ ਜਿਹਾ ਅਸੀਂ ਹੁਣ ਵੀ ਧਿਆਨ ਦੇ ਦਈਏ, ਹੁਣ ਵੀ ਅਸੀਂ ਪਹਿਲਾਂ ਵਰਗਾ ਪੰਜਾਬ ਬਣਾ ਸਕਦੇ ਹਾਂ। ਸਾਡੀਆਂ ਆਪਣੀਆਂ ਹੀ ਗਲਤੀਆਂ ਨੇ, ਆਪਣੀਆਂ ਗਲਤੀਆਂ ਦੇ ਅਸੀਂ ਆਪ ਦੁੱਖ ਪਾਉਂਦੇ ਹਾਂ। ਸਾਡੇ ਟੋਏ ਪੱਟੇ ਹੋਏ ਨੇ, ਅਸੀਂ ਆਪਦੇ ਟੋਏ ਵਿੱਚ ਆਪ ਹੀ ਗਿਰਦੇ ਹਾਂ। ਇੰਨੀ ਇੱਕ ਕੰਮ ਕਰਨ ਲੱਗ ਜਾਓ, ਮੈਂ ਕਹਿੰਦੀ ਹਾਂ ਜੇ ਇੱਕ ਸਾਲ ਭਰ ਕਰਤਾ, ਮੈਨੂੰ ਪੁੱਛ ਲਿਓ ਆ ਕੇ ਵੀ ਤੈਂ ਮਾਤਾ ਜੀ ਐਂ ਕਿਹਾ ਸੀ। ਹੂੰ ਐਡੀ ਛੇਤੀ ਤਾਂ ਨਹੀਂ ਮੈਂ ਮਰਦੀ।